ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel sandhu badarpuria dairy farming ਦੇ ਵਿੱਚ। ਸੱਜਣੋ, ਆਸ ਕਰਦੇ ਹਾਂ ਠੀਕ ਠਾਕ ਹੋਵੋਗੇ। ਗੱਲ ਕਰਦੇ ਹਾਂ ਵੀਰ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਜੀ?
ਵਧੀਆ ਬਾਈ ਜੀ, ਠੀਕ ਆਕਾਸ਼ਦੀਪ ਸਿੰਘ ਜੀ।
ਠੀਕ ਹੈ। ਨਾਮ ਜੀ? ਠੀਕ ਹੈ। ਪਿੰਡ ਕਿਹੜਾ ਆ ਗਿਆ ਜੀ?
ਬਾਹਰ ਵਾਲੀ।
ਠੀਕ ਹੈ। ਜ਼ਿਲ੍ਹਾ
ਫਿਰੋਜ਼ਪੁਰ ਜੀ।
ਤੇ ਮੋਬਾਈਲ ਨੰਬਰ?
ਬਾਹਠ ਅੱਠ ਤੇਤੀ ਛਿਆਨਵੇਂ ਪੰਜ ਸੌ ਅੱਠ।
ਘਰੇ ਪਸ਼ੂ ਅਲਟੀਮ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਆ?
ਬਾਈ ਤੋਕੜਾਂ ਕੱਪੜਾ ਮਹੀਂ ਦਾ ਕੰਮ ਆਪਣਾ, ਤਿਆਰ ਕਰਕੇ ਵੇਚਦੇ, ਚੰਗੀ ਮੈਂ ਮਿਲੇ ਖਰੀਦ ਵੀ ਲਈਦੀ।
ਠੀਕ ਆ, ਠੀਕ ਹੈ ਜੀ। ਤੇ ਨੀਲੀ ਦੀ ਲੈਣ ਦੀ ਹਨਾ?
ਹਾਂਜੀ, ਨੀਲੀ ਰਾਵੀ ਮੋਹਰਾ ਵੀ ਚੰਗੀ ਹੈ ਬਾਈ ਜੀ, ਪੰਦਰਾਂ ਸੋਲਾਂ ਕਿਲੋ ਮੈਂ ਕੱਢੂ ਦੁੱਧ।
ਠੀਕ ਆ। ਕਿੰਨਾ ਕੁ ਦੁੱਧ ਪਾ ਜੂਗੀ? ਠੀਕ ਆ। ਤੋਰਾ ਕਰਵਾ ਮੇਰਾ ਭਰਾ ਚੈੱਕ। ਨੀਲੀ ਰਾਵੀ ਦੀ ਸੱਜਣੋ ਮੈਂ ਆ ਗਈ, ਪੰਦਰਾਂ ਸੋਲਾਂ ਪਲੱਸ ਜਿਹੜਾ ਦੁੱਧ ਭਰੂਗੀ ਬੜੇ ਆਰਾਮ ਨਾਲ। ਬਾਕੀ ਮੈਂ ਚੰਗੀ ਵੱਡੀ ਆ, ਛੋਟੀ ਨਹੀਂ ਆ ਸੱਜਣੋ। ਠੀਕ ਆ। ਵਾਹ ਜੀ ਵਾਹ, ਆਪੇ ਵੇਖ ਲਓ ਹਾਥੀ ਆ। ਠੀਕ ਹੈ ਜੀ। ਤੇ ਕੱਦ ਕਾਠ ਜਿਹੜਾ ਫੁੱਲ ਵੱਡਾ, ਛੋਟੀ ਮੋਟੀ ਨਹੀਂ ਆ। ਲਓ ਜੀ। ਤੇ ਇਹਦੀ ਕੀਮਤ ਦੀ ਬਾਈ ਗੱਲ ਕਰੀਏ, ਕਿੰਨੇ ਕੁ ਦੀ ਦੇ ਦਈਏ?
ਬਾਈ ਇਹਦੀ ਕੀਮਤ ਇੱਕ ਸੱਤਰ ਮੰਗਦੇ, ਇੱਕ ਸੱਤਰ
ਹੈ ਉਹ ਚੋਂ ਮਾਨ ਪਿਆਰ ਕਿੰਨਾ?
ਕਰ ਦਾਂਗੇ ਜੀ,
ਦਸ ਹਜ਼ਾਰ ਦਾ ਕਰ ਦਈਏ।
ਕਰ ਦਾਂਗੇ।
ਇੱਕ ਲੱਖ ਤੇ ਸੱਠ ਹਜ਼ਾਰ ਦੀ ਹਾਂ ਨਾ ਮਿਲ ਜੂ ਸੱਜਣੋ। ਤੇ ਮੇਲਾ ਲੁੱਟ ਲਿਓ। ਠੀਕ ਆ। ਸਤਿ ਸ਼੍ਰੀ ਅਕਾਲ ਜੀ।